ਪੰਜਾਬ ਦੇ ਖੰਨੇ ਦੇ ਇਲਾਕੇ ਵਿੱਚ ਪਿੰਡ ਬੀਜਾ ਦੇ ਕੋਲ ਇੱਕ ਪੈਟ੍ਰੋਲ ਪੰਪ ਦੇ ਉੱਤੇ ਖੜੇ ਟਰੱਕ ਨੂੰ ਲੱਗੀ ਅੱਗ। ਡਰਾਈਵਰ ਦੀ ਮੌਕੇ ਤੇ ਹੀ ਸੜ ਕੇ ਹੋ ਗਈ ਮੌਤ। ਤੁਸੀਂ ਦੇਖ ਰਹੇ ਹੋ ਆਪਸੀ ਸਾਂਝ TV ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ, ਉਹ ਹੈ ਪੰਜਾਬ ਦੇ ਖੰਨੇ ਤੋਂ। ਬੀਤੀ ਰਾਤ 19 ਤਰੀਕ ਨੂੰ ਰਾਤ ਦੇ ਕਰੀਬ 11:30 ਵਜੇ ਸਮਰਾਲਾ ਰੋਡ ਦੇ ਉੱਤੇ ਪਿੰਡ ਬੀਜਾ ਦੇ ਕੋਲ ਇੱਕ ਪੈਟ੍ਰੋਲ ਪੰਪ ਹੈ, ਜਿੱਥੇ ਕਿ ਇੱਕ ਟਰੱਕ ਜਿਹੜਾ ਹੈ ਰਾਤ ਨੂੰ ਆ ਕੇ ਖਾਲੀ ਟਰੱਕ ਉੱਥੇ ਖੜਾ ਹੁੰਦਾ ਹੈ। ਉਸ ਦਾ ਡਰਾਈਵਰ ਜਿਹੜਾ ਹੈ ਉੱਥੇ ਆਰਾਮ ਕਰਨ ਦੇ ਲਈ ਆਪਣੇ ਟਰੱਕ ਨੂੰ ਇੱਕ ਪਾਸੇ ਲਾ ਦਿੰਦਾ ਹੈ। 11:30 ਵਜੇ ਉਹਦੇ ਖੜੇ ਹੋਣ ਤੋਂ ਬਾਅਦ ਜਦ ਉਹ ਸੋ ਜਾਂਦਾ ਹੈ ਤਾਂ ਪੈਟ੍ਰੋਲ ਪੰਪ ਦੇ ਜਿਹੜੇ ਉੱਥੇ ਦੇ ਅਧਿਕਾਰੀ ਹਨ, ਉਹਨਾਂ ਦੇ ਕਹਿਣ ਦੇ ਮੁਤਾਬਕ ਸਵੇਰੇ ਜਦੋਂ ਉਹ ਪੈਟਰੋਲ ਪਾਉਣ ਲਈ ਕਿਸੇ ਗੱਡੀ ਦੇ ਵਿੱਚ ਤੇਲ ਪਾਉਣ ਦੇ ਲਈ ਉੱਠਦੇ ਨੇ ਕਰੀਬ 3:30 ਵਜੇ, ਤਾਂ ਦੇਖਦੇ ਨੇ ਕਿ ਟਰੱਕ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਉਸ ਟਰੱਕ ਦੇ ਵਿੱਚ ਅੱਗ ਲੱਗ ਚੁੱਕੀ ਸੀ। ਅੱਗ ਦੇ ਲੱਗਣ ਦਾ ਕਾਰਨ ਹਜੇ ਤੱਕ ਕਨਫਰਮ ਨਹੀਂ ਹੋਇਆ, ਪਤਾ ਨਹੀਂ ਲੱਗਿਆ ਹੈ, ਉਹ ਜਾਂਚ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਟਰੱਕ ਸਵੇਰੇ 3:30 ਵਜੇ ਧੂ ਧੂ ਕੇ ਸੜਨ ਲੱਗ ਪਿਆ। ਟਰੱਕ ਦਾ ਨੰਬਰ ਹੈ, ਹਿਮਾਚਲ ਪ੍ਰਦੇਸ਼ ਦਾ ਇਹ ਟਰੱਕ ਸੀ, ਟਰੱਕ ਦਾ ਨੰਬਰ ਹੈ HP 12C 8365। ਇਸ ਟਰੱਕ ਨੂੰ ਰਾਤ ਨੂੰ ਕਰੀਬ 11:30 ਵਜੇ ਇਹ ਉੱਥੇ ਪੈਟਰੋਲ ਪੰਪ ਤੇ ਪਹੁੰਚਦਾ ਹੈ ਅਤੇ ਸਵੇਰੇ 3:30 ਵਜੇ ਜਦ ਡਰਾਈਵਰ ਇਹਦੇ ਅੰਦਰ ਸੁੱਤਾ ਹੋਇਆ ਸੀ ਗਹਿਰੀ ਨੀਂਦਰ ਦੇ ਵਿੱਚ, ਕਿਉਂਕਿ ਡਰਾਈਵਰ ਆਮ ਤੌਰ ਤੇ ਗੱਡੀ ਚਲਾਉਣ ਤੋਂ ਬਾਅਦ ਬਹੁਤ ਜ਼ਿਆਦਾ ਥੱਕ ਜਾਂਦੇ ਨੇ, ਫਿਰ ਉਹ ਸੋਤਾ ਫੰਡਣ ਦੇ ਲਈ ਕਿਤੇ ਇੱਕ ਪਾਸੇ ਟਰੱਕ ਲਾ ਲੈਂਦੇ ਨੇ ਤੇ ਇਸ ਡਰਾਈਵਰ ਨੇ ਵੀ ਆਪਣਾ ਟਰੱਕ ਜਿਹੜਾ ਹੈ ਪੈਟਰੋਲ ਪੰਪ ਦੇ ਲਾਗੇ ਇੱਕ ਸੇਫ ਜਗ੍ਹਾ ਦੇਖ ਕੇ ਲਗਾਇਆ, ਲੇਕਿਨ ਇਹਨੂੰ ਨਹੀਂ ਸੀ ਪਤਾ ਕਿ ਕਾਲ ਇਹਦੇ ਪਿੱਛੇ ਦੌੜ ਰਿਹਾ ਹੈ ਔਰ ਰਾਤ ਨੂੰ ਸੁੱਤੇ ਪਏ ਦੇ ਟਰੱਕ ਨੂੰ ਅੱਗ ਲੱਗ ਜਾਂਦੀ ਹੈ। ਅੱਗ ਦੇ ਲੱਗਣ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗਿਆ। ਜਦ ਪੈਟਰੋਲ ਪੰਪ ਦੇ ਅਧਿਕਾਰੀ ਜਿਹੜੇ ਨੇ ਉੱਥੇ ਕੰਮ ਕਰਨ ਵਾਲੇ, ਸਵੇਰੇ 3:30 ਵਜੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਟਰੱਕ ਦੇ ਵਿੱਚ ਅੱਗ ਲੱਗ ਗਈ, ਤਾਂ ਉਹ ਆਪਣੇ ਫਾਇਰ ਐਕਸਟਿੰਗੁਇਸ਼ਰ ਜਿਹੜੇ ਸਿਲੰਡਰ ਨੇ ਉਹ ਲੈ ਕੇ ਉਹਦੇ ਵੱਲ ਦੌੜਦੇ ਨੇ, ਪਾਣੀ ਦੀਆਂ ਬੁਛਾਰਾਂ ਤੱਕ ਕਰਦੇ ਨੇ, ਮਗਰ ਅੱਗ ਇੰਨੀ ਤੇਜ਼ ਹੋ ਚੁੱਕੀ ਹੁੰਦੀ ਹੈ ਕਿ ਉਹ ਪੂਰੇ ਟਰੱਕ ਨੂੰ, ਟਰੱਕ ਦਾ ਜਿਹੜਾ ਅਗਲਾ ਹਿੱਸਾ ਹੈ, ਡੈਸ਼ਬੋਰਡ ਹੈ, ਅੰਦਰ ਦਾ ਜਿਹੜਾ ਹਿੱਸਾ ਹੈ ਜਿੱਥੇ ਡਰਾਈਵਰ ਦਾ ਕੈਬਨ ਹੈ, ਜਿੱਥੇ ਉਹ ਸੁੱਤਾ ਪਿਆ ਸੀ, ਉਹਨੂੰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਉਹਦੇ ਅੰਦਰ ਫੈਲ ਜਾਂਦੀ ਹੈ। ਜੋ ਪ੍ਰਤੱਖਦਰਸ਼ੀ ਸੀਗੇ ਉਸ ਮੌਕੇ ਦੇ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਜਦੋਂ ਸਾਨੂੰ ਪਤਾ ਲੱਗਿਆ ਕਿ ਟਰੱਕ ਦੇ ਵਿੱਚ ਅੱਗ ਲੱਗ ਗਈ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਜਾ ਕੇ ਉਹਦੇ ਸ਼ੀਸ਼ੇ ਭੰਨੇ। ਉਸ ਵੇਲੇ ਤੱਕ ਉਹ ਡਰਾਈਵਰ ਅੰਦਰ ਚੀਖ ਚਲਾ ਰਿਹਾ ਸੀ ਔਰ ਰੌਲਾ ਪਾ ਰਿਹਾ ਸੀ, ਕਿਉਂਕਿ ਉਹਨੂੰ ਅੱਗ ਲੱਗ ਚੁੱਕੀ ਸੀ ਔਰ ਉਹ ਤੜਪ ਰਿਹਾ ਸੀ। ਪਰ ਅੱਗ ਇੰਨੀ ਭਿਆਨਕ, ਇੰਨੀ ਤੇਜ਼ ਰਫ਼ਤਾਰ ਦੇ ਨਾਲ ਵਧੀ ਕਿ ਉਹ ਬਾਰੀ ਨੂੰ ਖੋਲ੍ਹ ਕੇ, ਤਾਕੀ ਨੂੰ ਖੋਲ੍ਹ ਕੇ ਬਾਹਰ ਨਹੀਂ ਨਿਕਲ ਸਕਿਆ। ਏਡੀ ਉਹਦੀ ਹਿੰਮਤ ਨਹੀਂ ਪਈ ਕਿ ਉਹ ਬਾਹਰ ਨਿਕਲ ਸਕੇ ਅਤੇ ਵਿੱਚ ਹੀ ਝੁਲਸ ਗਿਆ। ਤੁਹਾਨੂੰ ਦੱਸ ਦਈਏ ਕਿ ਟਰੱਕ ਨੰਬਰ HP 12C 8365, ਜੋ ਕਿ ਮੰਡੀ ਗੋਬਿੰਦਗੜ੍ਹ ਤੋਂ ਵਾਲੇ ਪਾਸਿਓਂ ਆਉਂਦਾ ਹੋਇਆ ਵਾਇਆ ਨਵਾਂ ਸ਼ਹਿਰ ਤੋਂ ਹੁੰਦੇ ਹੋਏ ਸਮਰਾਲਾ ਰੋਡ ਦੇ ਉੱਤੇ ਆ ਕੇ ਇਸ ਪੈਟਰੋਲ ਪੰਪ ਤੇ ਰੁਕਿਆ, ਕਿਉਂਕਿ ਉਹਨੇ ਸ਼ਾਇਦ ਅੱਗੇ ਜਲੰਧਰ ਨੂੰ ਜਾਣਾ ਸੀਗਾ। ਤੇ ਉੱਥੇ ਰੁਕਣ ਤੋਂ ਬਾਅਦ ਇਹ ਬੜਾ ਵੱਡਾ ਇੱਕ ਦਰਦਨਾਕ ਹਾਦਸਾ ਜਿਹੜਾ ਕਹਿ ਸਕਦੇ ਹਾਂ, ਇਹ ਉੱਥੇ ਵਾਪਰਿਆ, ਜਿਹਦੇ ਵਿੱਚ ਉਸ ਟਰੱਕ ਡਰਾਈਵਰ ਦੀ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਕਿ ਮੌਕੇ ਤੇ ਟਰੱਕ ਡਰਾਈਵਰ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦਿਖ ਰਿਹਾ ਹੈ ਕਿ ਇਸ ਟਰੱਕ ਦੀ ਹਾਲਤ ਏਡੀ ਖਰਾਬ ਸੀ ਕਿ ਡਰਾਈਵਰ ਜਿਹੜਾ ਸੀ ਉਹ ਚਾਹ ਕੇ ਵੀ ਬਾਹਰ ਨਹੀਂ ਨਿਕਲ ਸਕਿਆ। ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹੋਰ ਵੀ ਜਿਹੜੇ ਸਾਡੇ ਟਰੱਕ ਡਰਾਈਵਰ ਭਰਾ ਨੇ, ਉਹਨਾਂ ਤੱਕ ਇਹ ਖਬਰ ਪਹੁੰਚ ਸਕੇ, ਤਾਂ ਜੋ ਇਸ ਜਿਹੜਾ ਤਰ੍ਹਾਂ ਦੇ ਹਾਦਸੇ ਨੇ, ਉਹ ਟਰੱਕ ਡਰਾਈਵਰਾਂ ਨੂੰ ਕਿਹਾ ਜਾਏ ਕਿ ਉਹ ਆਪਣਾ ਜਿਹੜਾ ਹੈ ਪੂਰਾ ਖਿਆਲ ਰੱਖਣ, ਕਿਉਂਕਿ ਟਰੱਕ ਡਰਾਈਵਰ ਖਾਸ ਕਰਕੇ ਇਹ ਉਹ ਨੇ ਜਿਹੜੇ ਦੇਸ਼ ਦਾ ਜਿਹੜਾ ਹੈ ਸਮਾਨ ਇੱਧਰੋਂ ਢੋ ਕੇ ਦੂਜੇ ਬੰਨੇ ਲੈ ਕੇ ਜਾਂਦੇ ਨੇ, ਤੇ ਇਹਨਾਂ ਦੇ ਟਰੱਕ ਚਲਾਉਣ ਤੇ ਹੀ ਇਹ ਜਿਹੜੀ ਸਾਰੀ ਦੁਨੀਆ ਹੈ ਭਾਰਤ ਦੀ, ਇਹ ਚੱਲਦੀ ਪਈ ਹੈ, ਕਿਉਂਕਿ ਹਰ ਚੀਜ਼ ਨੂੰ ਸਮੇਂ ਸਿਰ ਇਹ ਸਾਡੇ ਤੱਕ ਪਹੁੰਚਾਉਂਦੇ ਰਹਿੰਦੇ ਨੇ। ਤੇ ਇਹ ਉਹ ਟਰੱਕ ਡਰਾਈਵਰ ਨੇ ਜਿਨ੍ਹਾਂ ਦਾ ਅਸੀਂ ਕਦੇ ਵੀ ਦੇਣ ਦੇ ਨਹੀਂ ਸਕਦੇ, ਪਰ ਕਿਤੇ ਨਾ ਕਿਤੇ ਕੁਛ ਨਾ ਕੋਈ ਛੋਟੀ ਜਿਹੀ ਲਾਪਰਵਾਹੀ ਦੇ ਕਾਰਨ ਹੋ ਸਕਦਾ ਹੈ ਕੋਈ ਸ਼ਾਰਟ ਸਰਕਟ ਜਾਂ ਕਿਤੇ ਅੰਦਰ ਕੋਈ ਐਸੀ ਚੀਜ਼ ਧੁਖਦੀ ਰਹਿ ਗਈ ਹੋਵੇ, ਜਿਵੇਂ ਧੂਫ ਹੋ ਗਿਆ ਜਾਂ ਕੋਈ ਹੋਰ ਚੀਜ਼ ਹੋ ਗਈ, ਤੋ ਇਸ ਤਰ੍ਹਾਂ ਦੀ ਕਿਸੇ ਚੀਜ਼ ਦੇ ਨਾਲ ਵੀ ਉਹਨੂੰ ਟਰੱਕ ਨੂੰ ਹੋ ਸਕਦਾ ਹੈ ਅੱਗ ਲੱਗ ਗਈ ਹੋਵੇ। ਤੋ ਤੁਹਾਨੂੰ ਦੱਸ ਦਈਏ ਕਿ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਮੰਡੀ ਗੋਬਿੰਦਗੜ੍ਹ ਵੱਲੋਂ ਆਉਂਦਾ ਹੋਇਆ ਟਰੱਕ ਜੋ ਸਮਰਾਲਾ ਵਿਖੇ ਇੱਕ ਬੀਜਾ ਪਿੰਡ ਦੇ ਲਾਗੇ ਸਮਰਾਲਾ ਰੋਡ ਤੇ, ਖੰਨੇ ਦੇ ਵਿੱਚ ਸਮਰਾਲਾ ਰੋਡ ਤੇ ਨੈਸ਼ਨਲ ਹਾਈਵੇ ਤੇ ਪਿੰਡ ਬੀਜਾ ਦੇ ਲਾਗੇ ਇੱਕ ਪੈਟਰੋਲ ਪੰਪ ਤੇ ਰੁਕਿਆ ਸੀ ਔਰ ਧੂ ਧੂ ਕੇ 11:30 ਵਜੇ ਜਦੋਂ ਰੁਕਿਆ ਤੇ ਸਵੇਰੇ 3:30 ਵਜੇ ਉਹਨੂੰ ਅੱਗ ਲੱਗ ਗਈ ਔਰ ਉਹ ਪੂਰੇ ਦਾ ਪੂਰਾ ਸੜ ਗਿਆ ਔਰ ਡਰਾਈਵਰ ਦੀ ਜਿਹੜੀ ਹੈ ਉੱਥੇ ਮੌਕੇ ਤੇ ਹੀ ਮੌਤ ਹੋ ਗਈ। ਉਸ ਤੋਂ ਬਾਅਦ ਕਰੀਬ 45 ਮਿੰਟ ਦੇ ਬਾਅਦ ਜਦੋਂ ਫਾਇਰ ਬ੍ਰਿਗੇਡ ਉੱਥੇ ਪੁੱਜਿਆ ਤਾਂ ਅੱਗ ਨੂੰ ਪੂਰੇ ਤਰੀਕੇ ਦੇ ਨਾਲ ਕਾਬੂ ਦੇ ਵਿੱਚ ਕੀਤਾ ਗਿਆ। ਅੱਗ ਕਿਵੇਂ ਲੱਗੀ, ਕਿਹਨੇ ਲਗਾਈ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਜਿਹਦੇ ਉੱਤੇ ਪੁਲਿਸ ਜਿਹੜਾ ਹੈ ਆਪਣਾ ਕੰਮ ਕਰ ਰਹੀ ਹੈ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।